ਪਾਥੀਆਂ ਚੱਕ ਲੈ ਭੈਣ, ਬੱਦਲ ਚੜਿਆ ਹੁੰਦਾ, ਕਿਤੇ ਮੀਂਹ ਨਾ ਆ ਜੇ ਕਿਤੇ, ਮੇਰੀਆਂ ਤਾਂ ਪੱਥੀਆਂ ਪੱਥਾਂ ਹੀ ਰਹਿ ਜਾਣ। ਨਹੀਂ ਹੋ ਕੀ, ਮੇਰੀਆਂ ਪਾਥੀਆਂ ਪੱਥੀਆਂ ਕਿਵੇਂ ਚੱਕੀ ਜਾਂਦੀਆਂ? ਮੈਂ ਤਾਂ ਲੋਕਾਂ ਦਾ ਗੋਹਾ ਕੂੜਾ ਇਕੱਠਾ ਕਰ ਕਰਕੇ ਗੋਹਾ ਲਿਆਉਂਦੀ ਆ, ਕਿਤੇ ਸਿਆਣ ਸਿਆਣ ਕੇ ਤਾਂ ਨੀ ਚੱਕੀ ਜਾਂਦੀਆਂ।
ਸਾਨੂੰ ਤਾਂ ਨਹੀਂ ਕਹੀ ਜਾਂਦੀ ਕਿਤੇ ਤੂੰ।
ਹੁਣ ਨਹੀਂ ਕਹਿੰਦੀ, ਹੋਰ ਤੇਰੇ ਪਿਓ ਨੂੰ ਕਹਿੰਦੀ ਆ।
ਇਹ ਤਾਂ ਸਾਡੀਆਂ।
ਤੁਹਾਡੀਆਂ ਨਹੀਂ ਹੈਗੀਆਂ।
ਅਸੀਂ ਭਰਦੇ ਆਂ ਗੋਹਾ ਲਿਆ ਲਿਆ ਕੇ।
ਕਰਦੀ ਜਿੰਨੇ ਕੰਮ ਕਰਦੀ ਆ।
ਕੀ ਕਰਦਾ?
ਇਹ ਪਾਥੀਆਂ ਚਕਾਈ ਜਾਂਦੀ ਖੜੀ।
ਲੈ ਤੂੰ ਬਾਹਲੀ ਸਿਆਣੀ ਆ ਰੰਨ ਮੇਰੇ ਪਿਓ ਦੀ ਆ ਕੇ ਆ।
ਤੇਰਾ ਪਿਓ ਮੇਰੇ ਵਾਸਤੇ ਸੀ।
ਆਹੋ, ਮੈਂ ਪਾਥੀ ਮਾਰ ਕੇ ਨਾ ਸਿਰ ਪਾੜ ਦੂੰਗੀ। ਆਹੋ।
ਪਾਥੀ ਤੇ ਮੈਂ ਹੀ ਚੱਕਣ ਜਾਣਦੀ ਆ।
ਚੱਕਣ ਜਾਣਦੀ।
ਪਤਾ ਮੈਂ ਕਿਵੇਂ ਗੋਹਾ ਇਕੱਠਾ ਕਰਿਆ ਲੋਕਾਂ ਦਾ?
ਤੂੰ ਸਿਆਣ ਕੇ ਸਿਆਣ ਲੈ।
ਤੂੰ ਸਿਆਣ ਸਿਆਣ ਚੱਕੀ ਜਾਂਦੀ ਵੀ ਫਲਾਨੇ ਦੀ ਮੱਝ ਦਾ ਗੋਹਾ, ਫਲਾਨੇ ਦੀ ਦਾ।
ਸਾਨੂੰ ਨਹੀਂ ਪਤਾ ਭੈਣੇ, ਮੇਰੇ ਤਾਂ ਜਿਹੜੀਆਂ ਹੱਥ ਚ ਆ ਗਈਆਂ, ਮੈਂ ਤਾਂ ਸਾਰਾ ਸਾਡਾ ਹੀ ਹੈ।
ਤੂੰ ਦੱਸ ਨੀ ਕੁੜੀਏ, ਤੇਰੇ ਨਾਲ ਚਕਾ ਕੇ ਲਿਆਉਂਦੀ ਹੁੰਦੀ ਸੀ ਮੈਂ।
ਹਾਂ।
ਫੇਰ?
ਨੀ ਤੂੰ ਕਰਦੀ ਕੀ ਆ ਨੀ ਕੁੜੀਏ?
ਦੋਨਾਂ ਪਾਸੇ ਮੈਂ ਲਿਆਉਣੀ ਚਕਾ ਕੇ ਰੋਜ਼।
ਮੰਮੀ, ਲੜ ਕੇ ਚੱਕੀ ਜਾਂਦੀਆਂ, ਹਟਦੀਆਂ ਨਹੀਂ ਹਟਾਈਆਂ ਇਹ।
ਤੇ ਫਿਰ ਤੈਨੂੰ ਮੈਂ ਕਾਹਦੇ ਵਾਸਤੇ ਛੱਡ ਕੇ ਗਈ ਸੀ?
ਮੰਮੀ, ਮੈਂ ਕੀ ਕਰਾਂ ਤੇਰੇ?
ਮੈਂ ਆਖਿਆ ਚੱਲ ਮੈਂ ਭੋਗ ਤੇ ਜਾਵਾਂ, ਬੁੜਾ ਮਰਿਆ ਗਾ।
ਮੰਮੀ, ਫਿਰ ਮੈਂ ਕੀ ਕਰਾਂ ਹੁਣ, ਤੂੰ ਚੱਕ ਲੈਂਦੀਆਂ ਇਹ ਤੇਰੇ ਮਗਰੋਂ।
ਉਹੀ ਸਮਝ ਰੱਖੀ ਆ ਤੁਸੀਂ ਇਹ।
ਹੁਣ ਮੰਮੀ ਮੈਂ ਕੀ ਕਰਾਂ, ਤੂੰ ਤਾਂ ਹਟਾਈ ਜਾਂਦੀ ਇਹਨਾਂ
ਨਾ, ਤੇਰੀ ਨੂੰਹ ਤਾਂ ਚੰਗੀ ਬਣੀ, ਮੇਰੀ ਨੂੰਹ।
ਗੱਲ ਸੁਣ ਨੀ, ਇਹ ਲੜੀ ਜਾਂਦੀ ਸਾਡੇ ਨਾਲ।
ਦੇਖ ਲੈ।
ਭੁਲੇਖਾ ਲੱਗਦਾ ਤੈਨੂੰ।
ਨਹੀਂ ਭੈਣੇ, ਤਾਂ
ਮੈਂ ਲੋਕਾਂ ਦਾ ਗੋਹਾ।
ਨਾ, ਨਾ, ਹੋਰ ਉੱਚੀ ਬੋਲ, ਮਾੜੇ ਹੋਰ ਕੋਈ। ਹਲੀ ਨਹੀਂ, ਬਸ, ਬਸ, ਨਹੀਂ, ਕੀ ਨਾਲ ਲੈ ਜਾਣੀ, ਕੋਈ ਲੜੀ ਨਹੀਂ ਹੋਗੇ, ਨਾਲ ਲੈ ਕੇ ਵਗ ਜਾਣੀ ਪਾਥੀਆਂ, ਯਾਰ, ਪਾਥੀਆਂ ਪਿੱਛੇ ਲੜੀ।
ਇਹ ਤਾਂ ਮਰੀ ਦੇ ਉਤਰਨਗੇ ਉੱਤੇ ਪਾਥੀਆਂ।
ਨਹੀਂ, ਬਸ ਕਰੋ, ਨਹੀਂ, ਬਸ ਕਰੋ।
ਇਹ ਤਾਂ ਨਾਲ ਹੀ ਜਾਣਗੀਆਂ।
ਨਹੀਂ, ਇਹ ਤਾਂ ਪੱਥ ਨਹੀਂ ਨੇ, ਹੋਰ ਪੱਥ ਲਿਓ।
ਤੜਕੇ ਤੜਕੇ
ਨਹੀਂ, ਨਹੀਂ, ਚੁੱਪ, ਨਹੀਂ, ਚੁੱਪ, ਨਹੀਂ, ਚੁੱਪ।
ਮੇਰੇ ਇੱਕ ਮੱਝ ਹੈ, ਮੈਂ ਦੱਸਾਂ ਤੈਨੂੰ।
ਹਾਂ।
ਤੇਰੇ ਤੇ ਇੱਕ ਮੱਝ ਮੈਂ ਅੱਧੇ ਪਿੰਡ ਚੋਂ ਇਕੱਠਾ ਕਰਕੇ ਲਿਆਉਂਦੀ ਆ।
ਤੇ ਲੈ ਦੱਸ, ਤੇ ਫਿਰ ਕੀ ਹੋ
ਨਹੀਂ, ਚੰਗਾ ਭੈਣੇ, ਚੁੱਪ ਕਰ ਭੈਣੇ।
ਅਸੀਂ ਤਾਂ ਦੋ ਡੰਗਾਂ ਦਾ ਇਕੱਠਾ ਕਰਕੇ ਪੱਥਦੀਆਂ ਆਂ।
ਅਸੀਂ ਚਾਰ ਡੰਗਾਂ ਦਾ ਕਰਦੇ ਹਾਂ, ਰੇਹੜੀ ਆ।
ਚਾਰ ਡੰਗਾਂ।
ਨਹੀਂ, ਬਸ, ਨਹੀਂ, ਨਹੀਂ, ਬਸ ਕਰੋ, ਨਹੀਂ, ਨਹੀਂ, ਬਸ ਕਰੋ, ਨਹੀਂ, ਬਸ ਕਰੋ, ਨਹੀਂ, ਬਸ ਕਰੋ, ਰੱਬ ਦਾ ਵਾਸਤਾ। ਨਹੀਂ, ਬਸ ਕਰੋ, ਨਹੀਂ, ਬਸ, ਨਹੀਂ, ਬਸ।
ਭੈਣ ਆ ਗਈ, ਨਹੀਂ।
ਨਹੀਂ, ਬਸ ਕਰ, ਬਸ ਕਰੋ, ਨਹੀਂ, ਬਸ।
ਜਿਹੜੀ ਸੋਮਾ ਨਾ ਤੁਹਾਡੀ, ਉਹ ਤਾਂ ਲੜਾਉਂਦੀ ਆ।
ਅੱਛਾ।
ਹਾਂ, ਆ ਮੇਰੇ ਵੀਰਪਾਲ ਆ। ਉਹਨੇ ਕੋਈ ਤਾਂ ਵੱਧ ਘੱਟ ਨਹੀਂ ਕਰੀ ਆ?
ਨਾ, ਕਦੇ ਨਹੀਂ ਭੈਣੇ।
ਫੇਰ ਭੈਣੇ ਆਪਾਂ ਲੜਨਾ ਨਹੀਂ ਹੈਗਾ।
ਚੰਗਾ ਭੈਣੇ।
ਇਹਨਾਂ ਪਿੱਛੇ ਲੜ ਕੇ ਆਪਾਂ ਨੀ ਲੜਨਾ।
ਅੱਛਾ, ਠੀਕ ਆ। ਠੀਕ ਆ। ਤੇ ਆਪਾਂ ਤਾਂ ਨਾ ਉਹਨਾਂ ਦੇ ਝੰਡੇ ਕੇ ਵਿਆਹ ਹੈਗਾ।
ਹਾਂ, ਨਹੀਂ ਸਾਡਾ ਤਾਂ ਵਿਆਹ ਤੇ ਵੀ ਜਾਣਾ ਸੀ।
ਤੇ ਆਪਾਂ ਤਾਂ ਇਕੱਠੀਆਂ ਚੱਲਾਂਗੇ ਨਾ।
ਮਾਸੀ।
ਹਾਂ ਪੁੱਤ, ਲੜਦੇ ਨਹੀਂ ਹੁੰਦੇ, ਨਾਲੇ ਸਾਡਾ ਫਰਕ ਪਵਾਉਂਦੀਆਂ ਤੁਸੀਂ।
ਨਾ, ਨਾ, ਅਸੀਂ ਕਿੱਥੇ? ਨਾ, ਤਾਂ ਗੱਲ ਹੀ ਨਹੀਂ ਕਰੀ।
ਸੌਰੀ ਮਾਰੀਆਂ ਤਾਂ।
ਅੱਛਾ, ਇਕੱਠੀਆਂ ਰਹਿਣਾ।
ਆ ਵੇਖ ਲੈ, ਹੁਣ ਸੌਰੀਆਂ ਮੰਗਣ ਲੱਗ ਗਈਆਂ।
ਆਈ ਕਰਦੀਆਂ ਤਾਂ ਆਪ ਇੱਕੋ ਜਿਹੀਆਂ ਹੋ ਜਾਂਦੀਆਂ।
ਹੋਰ ਐ ਤਾਂ ਚੱਲਦਾ ਹੀ ਰਹਿੰਦਾ, ਐ ਤਾਂ ਆਪਾਂ ਪਰਸੋਂ ਉਹਨਾਂ ਦੇ ਮੱਘਰ ਕੇ ਵਿਆਹ ਜਾਣਾ, ਆਪਾਂ ਇਕੱਠੀਆਂ ਹੀ ਜਾਵਾਂਗੇ।
ਹਾਂ, ਚੱਲਾਂਗੇ।
ਹਾਂ, ਫਿਰ ਹੁਣ ਲੜੀ ਜਾਂਦੀਆਂ। ਆ ਜਾ, ਪਾਲ
ਤੁਸੀਂ ਆਪਦਾ ਕੰਮ ਕਰਿਆ ਕਰੋ, ਬਾਹਲੀਆਂ ਉਹ ਨਾ ਮਾਰਿਆ ਕਰੋ।
ਲੈ, ਮੈਨੂੰ ਟੋਕਰਾ ਤੇ ਚਕਾ ਦੇ ਫਿਰ।
ਚੱਲ।
ਮੈਂ ਸਿਰ ਤੇ ਤੋਰ ਲਿਆ।
ਤੇ ਫਿਰ ਉਹਨਾਂ ਦੇ ਪਕੌੜੇ ਪਕੌੜੇ ਬਣਨਗੇ।
ਆ ਜਾ, ਚੱਲ ਕੇ।
ਪਕੌੜੇ ਤਾਂ ਬਣਾਉਣਗੇ। ਫਿਰ ਖਾ ਆਵਾਂਗੇ ਆਪਾਂ।
ਨਾ ਲੈ ਜਾ।
ਆਪਾਂ ਤਾਂ ਖਾ ਲਾਂਗੇ, ਇੰਨੇ ਕਿੰਨੇ ਕੁ ਖਾ ਲਾਂਗਾ। ਝੋਲਾ ਲੈ ਚੱਲੀ ਤੂੰ।
ਹਾਂ, ਨਹੀਂ ਭੈਣੇ, ਗੱਲ ਪੱਕੀ।
ਮੁੰਡਾ ਨਹੀਂ ਹੈਗਾ ਮਨਪ੍ਰੀਤ ਦਾ।
ਅੱਛਾ।
ਉਹ ਤਾਂ ਭੈਣੇ ਬਾਹਲਾ ਹੀ ਲਾਲਚ ਕਰਦਾ ਪਕੌੜਿਆਂ ਦਾ।
ਭੈਣੇ, ਤੂੰ ਬੋਲੀ ਨਾ, ਤੇ ਮੈਂ ਬੋਚ ਕੇ ਝੋਲਾ ਲਿਜਾ ਕੇ।
ਗੁਲਾਬ ਜਾਮਣ ਲਿਆ, ਮੇਰੇ ਘਰ ਵਾਲੇ ਦੇ ਦੰਦ ਹਿੱਲੇ ਆ।
ਉਹ ਵੀ ਪਾ ਲਾਂਗੇ ਚਾਰ, ਹੋਰ ਉਹ ਵੀ ਪਾ ਲਾਂਗੇ।
ਠੀਕ ਆ, ਪੋਲੀਆਂ ਜਿਹੀਆਂ।
ਪੋਲੀਆਂ ਜਿਹੀਆਂ।
ਚੰਗਾ।
ਉਹ ਚਿੱਟੀਆਂ ਕਿ ਲਾਲ?
ਨਹੀਂ, ਲਾਲ ਜਿਹੀਆਂ।
ਲਾਲ ਜਿਹੀਆਂ।
ਸਾਨੂੰ ਵੀ ਲੈ ਚੱਲਿਓ ਮੰਮੀ, ਸਾਨੂੰ ਵੀ ਲੈ ਚੱਲਿਓ।
ਤੁਸੀਂ ਐਂ ਕਰਿਓ, 400 ਰੁਪਏ ਦਿਹਾੜੀ ਦਿੰਦੇ ਰੋਟੀ ਪਕਾਉਣ ਦੀ, ਤੇ ਤੂੰ ਤਿੰਨ ਚਾਰ ਜਣੀਆਂ ਨੂੰ ਇਕੱਠੀਆਂ ਕਰ ਲਈ ਸੀ।
ਨਾ, ਰੋਟੀਆਂ ਪਕਾਉਣ, ਰੋਟੀਆਂ ਤਾਂ ਅਸੀਂ ਰੋਜ਼ ਪਕਾਉਣੀਆਂ ਗਾ।
ਬਸ ਫਿਰ ਐਂ ਕਰ।
ਦੇਖ ਲੈ।
ਪੈਸਿਆਂ ਵਰ ਤਾਂ ਸੱਪ ਲੜਦੇ ਇਹਨਾਂ ਦੇ, ਘਰੇ ਬੈਠੀਆਂ ਹਾਂ।
ਘਰੇ ਬੈਠੀਆਂ ਭਾਲਦੀਆਂ ਨੇ। ਜਦੋਂ ਮੈਂ ਲਿਆਉਣੀ ਆ ਨਾ, ਜਦੋਂ ਮੈਂ ਲਿਆਉਣੀ ਆ ਭੈਣੇ ਝੋਲਾ ਭਰ ਕੇ ਸਭ ਕਾਸੇ ਦਾ, ਉਦੋਂ ਫਿਰ ਹਾਂ ਕੀ ਮੂਹਰੇ ਹੋ ਜਾਂਦੀ ਆ, ਲਿਆ ਬੀਬੀ ਮੈਨੂੰ ਫੜਾ ਦੇ।
ਅਸੀਂ ਵੀ ਤਾਂ ਜਾਵਾਂਗੇ ਨਹੀਂ। ਪਰਸੋਂ ਨੀ ਤੂੰ ਸਾਕ ਕਰਾਇਆ ਕਿਸੇ ਦੇ, ਦੋ ਡੱਬੇ ਲਿਆਈ ਸੀ।
ਤੇ ਉਹ ਇੱਕ ਇਹਨਾਂ ਨੂੰ ਫੜਾਇਆ।
ਸਾਨੂੰ ਤਾਂ ਕੁਛ ਨਹੀਂ ਦਿਖਾਇਆ।
ਅੱਛਾ।
ਹੋਰ?
ਆਪ ਹੀ ਖਾ ਗਏ?
ਆਪ ਹੀ।
ਉਹ ਤੁਹਾਡਾ
ਉਹ ਨਿੱਕਾ ਜਿਹਾ ਟੈਂਗਰਾ ਹੀ ਨਹੀਂ ਮਾਣ।
ਨਹੀਂ ਤੇ ਮੰਮੀ ਡੱਬਾ ਨਹੀਂ ਸੀ ਜਿਹੜਾ, ਤੇ ਉਹ ਲੜੀ ਜਾਂਦੀ, ਕਹਿੰਦੀ ਕੱਲੀਆਂ ਹੀ ਖਾ ਗਈਆਂ।
ਲੈ ਫਿਰ ਖਾਲੀ ਡੱਬਾ ਫੜਾ ਗਈ ਸਾਨੂੰ ਇਹ।
ਪਤਾ ਨੀ ਕਹੀ ਜਾਂਦੀ।
ਚਾਰ ਤਾਂ ਗੁਲਾਬ ਜਾਮਣਾ ਸੀ, ਪੰਜ ਜਣੇ ਸੀ ਅਸੀਂ ਉਹ ਚ।
ਤੇ ਸਾਨੂੰ ਤਾਂ ਦਿੰਦੀ, ਅੱਧਾ ਅੱਧਾ ਹੀ ਦੇ ਦਿੰਦੀ ਵਿੱਚੇ ਵੰਡ
ਲੈ ਹੁਣ ਤੁਹਾਨੂੰ ਕਿੱਥੋਂ ਦੇ ਦਿੰਦੀ ਮੈਂ?
ਨਹੀਂ।
ਉਹ ਤਾਂ ਜਵਾਕਾਂ ਨਹੀਂ ਸੰਭਲਣ
ਮਾਰੀ ਜਾਂਦੀਆਂ। ਮੈਂ ਆਪ ਦੇਖਿਆ ਸੀ ਡੱਬਾ।
ਦੇਖ ਲੈ, ਵਿੱਚ ਬਰਫੀ ਵੀ ਸੀਗੀ।
ਹਾਂ, ਦੇਖਿਆ ਸੀ ਮੈਂ ਆਪ।
ਹਾਂ, ਦੇਖ ਲੈ ਨੀ ਭੈਣੇ, ਖਾ ਪੀ ਕੇ ਸੌ
ਨਹੀਂ ਪੁੱਤ, ਹਾਂ, ਉਂਗਲਾਂ ਜਿਹੀਆਂ ਲਾ ਕੇ ਸਾਡੇ ਘਰੇ ਕਲੇਸ਼ ਨਾ ਪਵਾ।
ਨਹੀਂ ਪੁੱਤ।
ਹਾਂ, ਨਹੀਂ, ਤੈਨੂੰ ਬਾਹਲੀ ਆਦਤ ਆ ਥੋੜੀ ਹਾਂ, ਪਵਾਉਂਦੀ ਕਿਉਂ ਨਹੀਂ?
ਨਹੀਂ ਪੁੱਤ, ਮੈਂ ਕਲੇਸ਼ ਨਹੀਂ ਪਵਾਉਂਦੀ।
ਤੈਨੂੰ ਤਾਂ ਬਾਹਲੀ ਆਦਤ ਆ, ਮੇਰੀ ਬਾਤ ਦੇ ਆਉਣੀ ਆ।
ਨਹੀਂ ਚਲੋ, ਨਹੀਂ ਚਲੋ, ਕੀ ਕਹਤੇ ਤਮਾਸ਼ਾ ਬਣਾ ਰੱਖਿਆ ਹੈਗਾ ਇੱਥੇ, ਖਾੜਾ ਬਣਾ ਰੱਖਿਆ ਪਾਥੀਆਂ 'ਚ। ਚਲੋ, ਉਹ ਬੱਸ ਆ ਗਈ, ਬੱਸ ਤੇ ਚੜ ਜਾਓ। ਚਲੋ ਚਲੋ। ਹੋਰ ਉਹੀ ਲੈ ਸਾਰੇ ਲੋਕ ਵੇਖੀ ਜਾਂਦੇ, ਉਹ ਦੇਖ ਕਿੰਨਾ ਇਕੱਠ ਹੋ ਗਿਆ ਉਧਰ, ਉਹ ਦੇਖੋ। ਹੈ ਆ ਦੇਖ, ਭੈਣ ਵੀ ਦੇਖੀ ਜਾਂਦੀ ਹੈ, ਕਦੋਂ ਦੀਆਂ ਲੱਗੀਆਂ ਲੜਨ ਲੈ। ਹੈ ਚਲੋ ਆਪਣੇ ਆਪਣੇ ਘਰੇ।
ਹਾਂ ਭੈਣੇ, ਚੱਲਾਂਗੇ। ਸਾਨੂੰ ਕਾਰਡ ਦੇ ਕੇ ਗਏ, ਤੁਹਾਨੂੰ ਦੇ ਕੇ ਗਏ?
ਤੂੰ ਕਿਹੜਾ ਸੂਟ ਪਾਏਂਗੀ?
ਨੀ ਤੈਨੂੰ ਕਾਰਡ ਦੇ ਕੇ ਗਏ?
ਤੇ ਦੇ ਕੇ ਗਏ।
ਸੂਟ ਤਾਂ ਭੈਣੇ ਮੈਂ ਪਾਉਂਗੀ, ਇੱਥੇ ਦਰਜੀਆਂ ਦੇ ਪਿਆ ਬਲਾ ਸੋਹਣਾ।
ਨਹੀਂ, ਮੈਂ ਤਾਂ Balvir chotian ਨਹੀਂ ਆਏ ਸੀ ਸੱਤ ਤੇ?
ਅੱਛਾ।
ਉਹ ਲੈ ਕੇ ਆਏ ਸੀ।
ਹਾਏ ਨੀ, ਨੀ ਮੈਨੂੰ ਦੇ ਕੇ ਨਹੀਂ ਗਿਆ।
ਦੇ ਕੇ ਗਏ, ਮੈਂ ਤੈਨੂੰ ਨਹੀਂ ਦਿੱਤਾ।
ਬਸ ਹੁਣ ਤੁਸੀਂ ਇੱਥੇ ਫੇਰ ਲੱਗ ਗਈਆਂ ਲੜਨ। ਕੋਈ ਨਹੀਂ, ਉੱਥੇ ਲੱਗੀਆਂ ਫੇਰ ਲੜ ਪਈਆਂ।
ਨੀ ਜਦੋਂ ਤੇਰਾ ਸੂਟ ਲਿਆਇਆ ਸੀ, ਤੂੰ ਐ ਕਹਿੰਦੀ ਵੀ ਉਹ ਵੀ ਮੇਰੀ ਜਠਾਣੀ ਐ।
ਉਹ ਮੈਨੂੰ ਕਹਿੰਦੀ ਸੀ ਤੂੰ ਹੀ ਰੱਖ ਲਈ, ਗੂੜੇ ਰੰਗ ਦਾ ਲਿਆਂਦਾ ਮੈਂ ਤਾਂ ਹੀ।
ਕੀ ਗੱਲ ਤੇ ਮੇਰਾ ਰੰਗ ਕਾਲਾ ਗਾ?
ਮੈਨੂੰ ਨੀ ਪਤਾ, ਉਹਨੂੰ ਪੁੱਛਦੀ।
ਨਾ ਮੇਰਾ ਰੰਗ ਕਾਲਾ ਗਾ।
ਚੱਲ ਆ ਜਾ, ਲੜਿਆ ਨਾ ਕਰ।
ਨੀ ਚੱਲ ਕੰਮ ਕਰਨੀ ਗਾ।
ਚੱਲ ਬਸ, ਇੱਥੇ ਤੁਸੀਂ ਫੇਰ ਲੱਗ ਗਈਆਂ, ਹੁਣ ਸਾਨੂੰ ਉੱਥੇ ਹਟਾਇਆ।
ਚੱਲ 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 ਘਰੇ।
ਚਲੋ ਘਰੇ ਚੱਲੋ।
ਸਾਡੇ ਖੇਤ ਚ ਆ। ਸਾਡੇ ਖੇਤ ਚ ਉਹ ਦੇਖ।
ਨੀ ਤੁਹਾਡਾ ਖੇਤ ਨਹੀਂ, ਨੀ ਖੇਤ ਸਾਡਾ ਉਹ।
ਸਾਡਾ ਵੀ ਆ।
ਨੀ ਪੈਸੇ ਭਰੇ ਨੇ।
ਮੈਂ ਕਿਹੜੇ ਘਰ ਪੁੱਛ ਕੇ ਆ ਗਈ ਸੀ, ਮੈਂ ਵੀ ਵਿਆਹ ਕੇ ਲਿਆਂਦਾ
ਪੈਸੇ ਭਰੇ ਨੇ। ਹਾਂ, ਥੱਬਾ ਨੋਟਾਂ ਦਾ ਭਰਿਆ।
ਉਹ ਮਾਨਕਾ ਜਿਹੜਾ ਨਾ ਮੇਰਾ ਪੁੱਤ, ਉਹਨੇ ਖਰੀਦਿਆ।
ਅੱਛਾ। ਅੱਛਾ, ਹੋਰ ਖਰੀਦਿਆ ਉਹਨੇ?
ਹਾਂ, ਫਿਰ ਤਾਂ ਮਨਪ੍ਰੀਤ
ਨੀ ਮੇਰੇ ਤਾਂ ਘਰ ਵਾਲੇ ਨੇ ਇੰਨੇ ਪੈਸੇ ਦਿੱਤੇ ਸੀ।
ਇਹਨਾਂ ਨਾਲ।
ਆ ਵੀ ਆ ਗਈ, ਇਹਨੂੰ ਪੁੱਛ ਲੈ ਭਵਾਂ ਦੀ। ਉਹ ਆਪਣਾ ਬਾਣਾ ਨਾ।
ਜੱਫੀ ਪਾ ਲੈ।